ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਘਰਾਂ ਦੀਆਂ ਵਧਦੀਆਂ ਕੀਮਤਾਂ ਅਤੇ ਵੱਧ ਰਹੇ ਘਰਾਂ ਦੇ ਕਿਰਾਏ ਕੈਨੇਡੀਅਨਸ ਦੇ ਲਈ ਸਿਰ ਦਰਦ ਬਣੇ ਹੋਏ ਨੇ, ਕਿਉਂਕਿ ਲੋਕਾਂ ਦਾ ਮੰਨਣਾ ਹੈ ਕਿ ਪਿਛਲੀ ਸਰਕਾਰ ਦੇ ਸਮੇਂ ਤੋਂ ਹੀ ਘਰਾਂ ਦੇ ਕਿਰਾਏ ਅਸਮਾਨ ਪਹੁੰਚੇ ਹੋਏ ਨੇ, ਜਿਸ ਤਹਿਤ ਕਿਰਾਏ ਕੰਟਰੋਲ ਉਪਾਵਾਂ ਦੀ ਮੰਗ ਨੂੰ ਲੈ ਕੇ ਕੈਨੇਡੀਅਨਸ ਦੇ ਵੱਲੋਂ ਮੌਂਟਰੀਅਲ ਦੀਆਂ ਸੜਕਾਂ ਉੱਤੇ ਰੋਸ ਪ੍ਰਦਰਸ਼ਨ ਕੀਤੇ ਗਏ ਅਤੇ ਕਿਊਬੈਕ ਸਰਕਾਰ ਤੋਂ ਕਿਰਾਏ ਉੱਤੇ ਕੰਟਰੋਲ ਕਰਨ ਦੀ ਮੰਗ ਕੀਤੀ ਗਈ। ਕਿਊਬੈਕ ਸਰਕਾਰ ਤੋਂ ਕਿਰਾਏ ਉੱਤੇ ਕੰਟਰੋਲ ਉਪਾਵਾਂ ਦੀ ਮੰਗ ਕਰਨ ਦੇ ਲਈ ਲੋਕ ਮੌਂਟਰੀਅਲ ਦੀਆਂ ਸੜਕਾਂ ਉੱਤੇ ਉਤਰ ਆਏ ਨੇ। ਪ੍ਰਦਰਸ਼ਨਕਾਰੀਆਂ ਨੇ ਸ਼ਨੀਵਾਰ ਦੁਪਹਿਰ ਨੂੰ ਮੀਂਹ ਦੌਰਾਨ ਵੀ ਪ੍ਰਦਰਸ਼ਨ ਆਪਣਾ ਜਾਰੀ ਰੱਖਿਆ। ਕੈਥਰੀਨ ਲੋਵ ਨੂੰ ਛੇ ਮਹੀਨੇ ਪਹਿਲਾਂ ਉਸ ਯੂਨਿਟ ਤੋਂ ਕੱਢ ਦਿੱਤਾ ਗਿਆ ਸੀ ਜਿੱਥੇ ਉਹ ਨੌਂ ਸਾਲ ਤੋਂ ਰਹਿੰਦੀ ਸੀ। ਉਸਨੇ ਕਿਹਾ ਕਿ ਇੰਨੇ ਭਿਆਨਕ ਤਰੀਕੇ ਦੇ ਨਾਲ ਕੀਤਾ ਗਿਆ ਸੀ ਕਿ ਉਸਨੇ ਨਾ ਸਿਰਫ ਆਪਣਾ ਘਰ ਅਤੇ ਆਂਢ ਗੁਆਂਢ ਗੁਆ ਦਿੱਤਾ, ਸਗੋਂ ਉਸ ਦੇ ਨਾਲ ਅਣਮਨੁੱਖੀ ਵਿਵਹਾਰ ਵੀ ਕੀਤਾ ਗਿਆ। ਇਸ ਦੇ ਨਾਲ ਹੀ ਉਸਨੇ ਕਿਹਾ ਕਿ ਹਾਊਸਿੰਗ ਟ੍ਰਿਬਿਊਨਲ ਉਸ ਦੀ ਮਦਦ ਨਹੀਂ ਕਰ ਸਕਿਆ। ਇੱਕ ਕਲਾਕਾਰ ਦੇ ਤੌਰ ਉੱਤੇ ਉਹ ਮਹਿਸੂਸ ਕਰਦੀ ਹੈ ਕਿ ਮੌਂਟਰੀਅਲ ਘੱਟ ਪਹੁੰਚਯੋਗ ਹੁੰਦਾ ਜਾ ਰਿਹਾ ਹੈ ਅਤੇ ਉਹ ਚਿੰਤਾ ਕਰਦੀ ਹੈ ਕਿ ਕੁਝ ਦਹਾਕਿਆਂ ਵਿੱਚ ਕਿਰਾਇਆ ਬਹੁਤ ਜ਼ਿਆਦਾ ਵੱਧ ਜਾਵੇਗਾ। ਲੋਵੇ ਨੇ ਕਿਹਾ ਕਿ ਸਰਕਾਰ ਇੱਕ ਵੱਡੀ ਸਮੱਸਿਆ ਦੇ ਸਾਹਮਣੇ ਆਪਣੀਆਂ ਅੱਖਾਂ ਬੰਦ ਕਰ ਰਹੀ ਹੈ। ਹਾਊਸਿੰਗ ਮੰਤਰੀ ਫਰਾਂਸ ਐਲਨ ਡੁਰੈਂਸੋ ਨੇ ਪਿਛਲੇ ਮਹੀਨੇ ਕਿਰਾਏ ਦੇ ਵਿੱਚ ਵਾਧੇ ਦੀ ਗਣਨਾ ਕਰਨ ਦੇ ਲਈ ਇੱਕ ਨਵਾਂ ਫਾਰਮੂਲਾ ਸਥਾਪਿਤ ਕੀਤਾ, ਕਿਉਂਕਿ ਸੂਬੇ ਭਰ ਦੇ ਕਿਰਾਏਦਾਰਾਂ ਦੇ ਲਈ ਤੀਹ ਸਾਲ ਤੋਂ ਵੱਧ ਸਮੇਂ ਦੇ ਵਿੱਚ ਸਭ ਤੋਂ ਵੱਧ ਕਿਰਾਇਆ ਵੱਧ ਰਿਹਾ ਹੈ। ਉਹਨਾਂ ਕਿਹਾ ਕਿ ਇਹ ਇੱਕ ਸੰਤੁਲਨ ਬਣਾਈ ਰੱਖੇਗਾ। ਹਾਊਸਿੰਗ ਮੰਤਰੀ ਫਰਾਂਸ ਐਲਨ ਡੁਰੈਂਸੋ ਨੇ ਪਿਛਲੇ ਮਹੀਨੇ ਕਿਰਾਏ ਦੇ ਵਿੱਚ ਵਾਧੇ ਦੀ ਗਣਨਾ ਕਰਨ ਦੇ ਲਈ ਇੱਕ ਨਵਾਂ ਫਾਰਮੂਲਾ ਵੀ ਸਥਾਪਿਤ ਕੀਤਾ, ਕਿਉਂਕਿ ਸੂਬੇ ਭਰ ਦੇ ਕਿਰਾਏਦਾਰ ਤੀਹ ਸਾਲਾਂ ਤੋਂ ਵੱਧ ਸਮੇਂ ਵਿੱਚ ਆਪਣੇ ਸਭ ਤੋਂ ਵੱਧ ਵਾਧੇ ਦੀ ਤਿਆਰੀ ਕਰ ਰਹੇ ਨੇ। ਉਸਨੇ ਕਿਹਾ ਕਿ ਇਹ ਇੱਕ ਸੰਤੁਲਨ ਬਣਾਈ ਰੱਖੇਗਾ, ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਦੇ ਲਈ ਵੱਧ ਭਵਿੱਖਬਾਣੀ ਕਰੇਗਾ ਅਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਖਪਤਕਾਰ ਮੁੱਲ ਸੂਚਕਾਂਕ ਅਤੇ ਔਸਤ ਵਜੋਂ ਵਰਤ ਕੇ ਅਸੀਂ ਵੱਡੇ ਭਿੰਨਤਾਵਾਂ ਤੋਂ ਬਚਦੇ ਹਾਂ। ਸੂਬੇ ਦੀਆਂ ਨੁਮਾਇੰਦਗੀ ਕਰਨ ਵਾਲੀ ਕਿਰਾਏਦਾਰ ਐਸੋਸੀਏਸ਼ਨ ਨੇ ਕਿਹਾ ਕਿ ਨਵਾਂ ਨਿਯਮ ਵਾਪਸ ਲਿਆ ਜਾਵੇ ਅਤੇ ਕਿਰਾਏਦਾਰਾਂ ਦੇ ਲਈ ਮਜ਼ਬੂਤ ਸੁਰੱਖਿਆ ਦੇ ਨਾਲ ਬਦਲਿਆ ਜਾਵੇ। ਸੰਸਥਾ ਨੇ ਇਸ ਸੰਬੰਧ ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਹੈ, ਜੋ ਜਲਦ ਹੀ ਨੈਸ਼ਨਲ ਅਸੈਂਬਲੀ ਦੀ ਵੈਬਸਾਈਟ ਉੱਤੇ ਉਪਲਬਧ ਹੋਵੇਗੀ। ਇਸ ਦੇ ਵਿੱਚ ਵਕੀਲਾਂ ਅਤੇ ਵਕੀਲਾਂ ਦੇ ਨਵੇਂ ਨਿਯਮਾਂ ਦੀ ਆਲੋਚਨਾ ਕੀਤੀ ਗਈ ਹੈ ਤੇ ਇਹ ਕਹਿੰਦੇ ਹੋਏ ਕਿ ਫਾਰਮੂਲਾ ਨੁਕਸਾਨਦਾਰ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਕਿਰਾਏ 'ਚ ਹੋਰ ਵੀ ਵਾਧਾ ਹੋਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।